ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰੋ ਪਿੰਡ ਪ੍ਰਾਨ, ਖਾਲਸਾ ਮੇਰੀ ਜਾਨ ਮਹਾਰਾਜ ਜਦੋਂ ਤੁਹਾਡੀ ਯਾਦ ਹੋਈ ਤੇ ਕੋਲ ਸਿੰਘ ਨਾ ਹੋਏ, ਮਹਾਰਾਜ ਪਾਤਸ਼ਾਹ ਕਹਿੰਦੇ, ਸਿੰਘੋ ਫਿਰ ਇੰਜ ਕਰਿਓ, ਪੰਜ ਚੌਪਈ ਸਾਹਿਬ ਦੇ ਜਾਪ ਕਰਕੇ ਸਿੱਖਾ ਸ਼ੀਸ਼ੇ 'ਚ ਆਪਣਾ ਮੁਖ ਵੇਖੀ, ਗੁਰੂ ਗੋਬਿੰਦ ਸਿੰਘ ਤੈਨੂੰ ਤੇਰੇ 'ਚੋਂ ਆਪਣੇ ਦਰਸ਼ਨ ਦੇਵੇਗਾ।
ਕੀ ਜਾਨ।
ਇੰਨੀਆਂ ਬਖਸ਼ਿਸ਼ਾਂ ਸਤਿਗੁਰੂ ਜਦੋਂ ਯਾਦ ਆਈ ਤੇ ਕੋਲ ਸ਼ੀਸ਼ਾ ਹੀ ਨਾ ਹੋਇਆ। ਮਹਾਰਾਜ ਕਹਿੰਦੇ ਫਿਰ ਇੰਜ ਕਰਿਓ, ਆਪਣੇ ਦਾੜੇ ਦੇ ਦਰਸ਼ਨ ਕਰਿਓ, ਆਪਣੇ ਕੇਸਾਂ ਦੇ ਦਰਸ਼ਨ ਕਰਿਓ, ਗੁਰੂ ਗੋਬਿੰਦ ਸਿੰਘ ਤੁਹਾਨੂੰ ਤੁਹਾਡੇ ਕੇਸਾਂ 'ਚੋਂ ਆਪਣੇ ਦਰਸ਼ਨ ਦੇਵੇਗਾ। ਅੱਜ ਮਾਰੋ ਮਨਾਂ ਅੰਦਰ ਝਾਤ ਕਿ ਅੱਜ ਅਸੀਂ ਕਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਦਰਸ਼ਨ ਕਰਾਂਗੇ। ਸਿੱਖ ਅਖਵਾਉਣਾ ਬੜਾ ਸੌਖਾ ਜੇ, ਪਰ ਸਿੱਖ ਬਣਨਾ ਉਤਨਾ ਹੀ ਔਖਾ, ਕਿਉਂਕਿ ਸਿੱਖੀ ਵਾਲੋਂ ਨਿੱਕੀ ਤੇ ਖੰਡਿਓਂ ਤਿੱਖੀ ਹੈ। ਅੱਜ ਸਿੱਖਾਂ ਦੇ ਘਰਾਂ 'ਚ ਜਨਮ ਲੈ ਕੇ ਅਸੀਂ ਸਿੱਖੀ।